Sarabjit Singh Khalsa ji.
ਮੈਂ ਮੇਰੇ ਹਲਕੇ ਦੇ ਵਿੱਚ
ਹਾਂ, ਬੋਲੋ ਬੋਲੋ।
ਹਮ ਮੇਰੇ ਹਲਕੇ ਦੇ ਵਿੱਚ ਮੈਡਮ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਪੀਣ ਵਾਲੇ ਤੇ ਖੇਤੀ ਵਾਸਤੇ ਵੀ। ਇਹਦੇ ਵਾਸਤੇ ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਕਿਉਂਕਿ ਪਾਣੀ ਦੇ ਕਰਕੇ ਕੈਂਸਰ ਬਹੁਤ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ। ਤੇ ਸਰਕਾਰ, ਮੇਰੇ ਹਲਕੇ ਦੇ ਵਿੱਚ ਇੱਕ ਸਿਹਤ ਯੂਨੀਵਰਸਿਟੀ ਵੀ ਹੈ, ਉਹਦੇ ਵਾਸਤੇ ਵੀ ਸਰਕਾਰ ਨੂੰ ਇੱਕ ਵੱਡਾ ਫੰਡ ਰਿਲੀਜ਼ ਕਰਨਾ ਚਾਹੀਦਾ ਹੈ, ਤਾਂ ਕਿ ਜੋ ਵੀ ਉੱਥੇ ਦੇ ਪੇਸ਼ੈਂਟਸ ਹੈ ਤੇ ਹੋਰ ਕੋਈ ਰਿਸਰਚਰਸ ਹੈ, ਉਹਨਾਂ ਨੂੰ ਵਧੀਆ ਸਹੂਲਤਾਂ ਅਸੀਂ ਦੇ ਸਕੀਏ। ਇਸ ਲਈ ਮੈਂ ਆਪ ਸਭ ਆਪ ਨੂੰ ਰਿਕੁਐਸਟ ਕਰਦਾ ਕਿ ਇੱਕ ਪਾਣੀ ਦਾ ਤੇ ਇੱਕ ਫੰਡਿੰਗ ਦਾ ਜ਼ਰੂਰ ਕੁਛ ਨਾ ਕੁਛ ਪ੍ਰਬੰਧ ਕੀਤਾ ਜਾਵੇ। Thanks ma'am.
Sarabjit Singh Khalsa ji.
ਮੈਂ ਮੇਰੇ ਹਲਕੇ ਦੇ ਵਿੱਚ
ਹਾਂ, ਬੋਲੋ ਬੋਲੋ।
ਹਮ ਮੇਰੇ ਹਲਕੇ ਦੇ ਵਿੱਚ ਮੈਡਮ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਪੀਣ ਵਾਲੇ ਤੇ ਖੇਤੀ ਵਾਸਤੇ ਵੀ। ਇਹਦੇ ਵਾਸਤੇ ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਕਿਉਂਕਿ ਪਾਣੀ ਦੇ ਕਰਕੇ ਕੈਂਸਰ ਬਹੁਤ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ। ਤੇ ਸਰਕਾਰ, ਮੇਰੇ ਹਲਕੇ ਦੇ ਵਿੱਚ ਇੱਕ ਸਿਹਤ ਯੂਨੀਵਰਸਿਟੀ ਵੀ ਹੈ, ਉਹਦੇ ਵਾਸਤੇ ਵੀ ਸਰਕਾਰ ਨੂੰ ਇੱਕ ਵੱਡਾ ਫੰਡ ਰਿਲੀਜ਼ ਕਰਨਾ ਚਾਹੀਦਾ ਹੈ, ਤਾਂ ਕਿ ਜੋ ਵੀ ਉੱਥੇ ਦੇ ਪੇਸ਼ੈਂਟਸ ਹੈ ਤੇ ਹੋਰ ਕੋਈ ਰਿਸਰਚਰਸ ਹੈ, ਉਹਨਾਂ ਨੂੰ ਵਧੀਆ ਸਹੂਲਤਾਂ ਅਸੀਂ ਦੇ ਸਕੀਏ। ਇਸ ਲਈ ਮੈਂ ਆਪ ਸਭ ਆਪ ਨੂੰ ਰਿਕੁਐਸਟ ਕਰਦਾ ਕਿ ਇੱਕ ਪਾਣੀ ਦਾ ਤੇ ਇੱਕ ਫੰਡਿੰਗ ਦਾ ਜ਼ਰੂਰ ਕੁਛ ਨਾ ਕੁਛ ਪ੍ਰਬੰਧ ਕੀਤਾ ਜਾਵੇ। Thanks ma'am.